ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਿਤ ਪੰਜਾਬੀ ਚੈਨਲ ਦੇ ਦਰਸ਼ਕਾਂ ਸਵਾਗਤ ਥਾਣਾ ਉਲਟੋਆ ਪੁਲਿਸ ਵੱਲੋਂ 515 ਗ੍ਰਾਮ ਹੈਰਵਣ ਸਮੇਤ ਕ੍ਰਿਟਾਕਾਰ ਨੰਬਰ ਪੀਬੀ 05ਏਐਫ 9999 ਵਿੱਚ 10 ਨੌਜਵਾਨਾਂ ਨੂੰ ਕਾਬੂ ਕਰਨ ਚ ਸਫਲਤਾ ਹਾਸਲ ਕੀਤੀ ਇਸ ਬੰਦੀ ਡੀਐਸਪੀ ਪਿਕਚਰਡ ਜਾਣਕਾਰੀ ਦਿੰਦੇ ਹੋਏ ਸਾਡੇ ਚੈਨਲ YouTube ਤੇ ਸਬਸਕ੍ਰਾਈਬ Facebook ਤੇ ਫਾਲੋ ਜ਼ਰੂਰ ਕਰਿਓ ਧੰਨਵਾਦ ਜੀ ਮਾਨਯੋਗ ਡੀਜੀਪੀ ਸਾਹਿਬ ਜੀਆ ਅਧਿਕਾਰਤਾਂ ਅਨੁਸਾਰ ਜਿੱਥੇ ਬੋਟਾ ਨੂੰ ਮੱਦੇਨਜ਼ਰ ਰੱਖਦੇ ਹੋਏ ਚਕੰਨੀ ਤੇ ਦਰੁਸਤੀ ਜਿਹੜੀ ਬਤੀ ਜਾ ਰਹੀ ਹੈ ਉਸੇ ਤਹਿਤ ਸ੍ਰੀ ਅਸ਼ਵਨੀਪੂਰ ਆਈਪੀਐਸ ਐਸਐਸਪੀ ਤਰਨਤਾਰਨ ਸ੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰਨ ਵਿਆਹ ਹਦాతਾਂ ਦੇ ਤਹਿਤ ਜਿਹੜੀ ਆ ਮਲਟੋਆ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਕਿ ਇੱਕ ਜੁਆਇੰਟ ਇਵੈਂਟ ਕੀਤਾ ਗਿਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝੀ ਵਲਤਾ ਦਾ ਇਹ ਨਤੀਜਾ ਹੈ ਜਿਹੜੀ ਇਹ ਸਫਲਤਾ ਹਾਸਲ ਹੋਈ ਹੈ ਇਦੇ ਵਿੱਚ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਨਾਕਾਬੰਦੀ ਜਿਹੜੀ ਆ ਉਹ ਬਾਦਰ ਨਗਰ ਕੀਤੀ ਹੋਈ ਸੀ ਤੇ ਨਾਕਾਬੰਦੀ ਦੌਰਾਨ ਇੱਕ ਜਿਹੜੀ ਆ ਕ੍ਰੇਟਾਕਾਰ ਜਿਹੜੀ ਇਸ ਆਪਰੇਸ਼ਨ ਦੇ ਦੌਰਾਨ ਰਿਕਵਰ ਕੀਤੀ ਹੈ ਸੋਖਵੀਰ ਸਿੰਘ ਰਵਿੰਦਰ ਸਿੰਘ ਤੇ ਮਨਪ੍ਰੀ ਤਿੰਨ ਜਿਹੜੇ ਵਿਅਕਤੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਤੇ ਤਿੰਨਾਂ ਦੇ ਕੋਲੋਂ ਜਿਹੜੀ ਆ ਪਹਿਲਾਂ 260 ਗ੍ਰਾਮ ਜਿਹੜੀ ਹੈਰੋਨ ਰਿਕਵਰ ਹੋਈ ਤੇ ਫਿਰ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਤੇ ਫਰਦਨਖਸ਼ਾਬ ਮੁਤਾਬਕ 255 ਗ੍ਰਾਮ ਜਿਹੜੀ ਆ ਹੈਰੋਨ ਹੋਰ ਰਿਕਵਰ ਹੋਈ ਜੀ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਕਾਰ ਦੇ ਵਿੱਚ ਜਿਹੜੇ 4-3 ਵਿਅਕਤੀ ਨੇ ਜਿਹੜੇ ਗੱਡੀ ਦੇ ਵਿੱਚੋਂ ਨਿਕਲ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਿਨ੍ਹਾਂ ਦੇ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਇਹਦੇ ਵਿੱਚ ਜਿਹੜੀ ਆਪਰੇਸ਼ਨਲ ਵਰਕ ਆ ਉਹਦੇ ਵਿੱਚ ਸਾਨੂੰ ਜਿਹੜਾ ਉਹ ਖਿਆਈ ਆਉਂਦੀ ਆ ਇਹਨਾਂ ਨੂੰ ਗ੍ਰਿਫਤਾਰ ਜਲ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰਨੇ ਲਾਊਗਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ BSF ਤੇ ਪੰਜਾਬ ਪੁਲਿਸ ਆ ਜਿੱਥੇ ਬਾਰਡਰ ਡੈਚ ਕਰਨੀ ਆ ਉੱਥੇ ਅਸੀਂ ਫੀਲਡ ਇਲਾਕੇ ਦੇ ਵਿੱਚ ਵੀ ਜੁਆਇੰਟ ਆਪਰੇਸ਼ਨ ਕਰਦੇ ਰਹੇ ਹਾਂ ਜਿੱਥੇ ਸਾਨੂੰ ਇਹ ਕਾਮਯਾਬੀ ਮਿਲੀ ਆ ਜਦੇ ਵਿੱਚ 515 ਗ੍ਰਾਮ ਜਿਹੜੀ ਹੈਰੋਨ ਰਿਕਵਰ ਹੋਈ ਆ ਜਿਸ ਸੰਬੰਧੀ ਥਾਣਾ ਬਲਟੋਆ ਵੀ ਕੇ ਐਫ ਆਈ ਆਰ ਨੰਬਰ 26 ਡੇਟਡ 13 5 24 ਜਿਹੜੀ 21 ਐਂਡੀਪੀਆ ਐਕਟ ਦੇ ਥੱਲੇ ਜਿਹੜਾ ਮਕੇਸ਼ ਰਜਿਸਟਰ ਕੀਤਾ ਗਿਆ ਉੱਥੇ ਨਾਲ ਦੀ ਨਾਲ ਜਿਹੜੀ ਸਾਡੀ ਬਾਰਡਰ ਤੇ ਵੀ ਸਾਂਝੀ ਬਲਤਾ ਉਹ ਵੀ ਬੜੀ ਜਿਹੜੀਆਂ ਪੋਜੀਟਿਵ ਰਿਜ਼ਲਟ ਲਿਆ ਰਹੀ ਹੈ ਉਸੇ ਤਹਿਤ ਮੈਂ ਦੱਸਣਾ ਚਾਹੁੰਦਾ ਇੱਕ ਹੋਰ ਐਫਆਈਆਰ ਜਿਹੜੀ ਆ ਉਹ ਥਾਣਾ ਬਲਟੋਆ ਵਿਖੇ ਦਰਜ ਹੋਈ ਆ ਤੇ ਕਾਲੀਆ ਪਿੰਡ ਦੇ ਇਲਾਕੇ ਦੇ ਵਿੱਚ ਇੱਕ ਪੈਕੇਟ ਪਿਆ ਦਿਖਾਈ ਦਿੱਤਾ ਜਿਸ ਦਾ ਸਾਂਝਾ ਆਪਰੇਸ਼ਨ ਪੰਜਾਬ ਪੁਲਿਸ ਤੇ ਐਸਐਸਆਰ ਨੇ ਰਲ ਕੇ ਕੀਤਾ ਤੇ ਪੈਕੇਟ ਦੇ ਵਿੱਚੋਂ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਹਰੋਨ ਰਿਕਵਰ ਹੋਈ ਜਿਹੜੀ ਆ ਇਹ ਹਰੋਨ ਰਿਕਵਰ ਕਰਕੇ ਇਹਦਾ ਵੀ ਜਿਹੜਾ ਵੱਖਰਾ ਕੇਸ ਥਾਣਾ ਬਲਟੋਆ ਵਿਖੇ ਦਰਜ ਰਜਿਸਟਰ ਕਰਾਇਆ ਗਿਆ ਤੁਰਨਾਮੇ ਕਦਮਿਆਂ ਦੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਹੈ ਤੇ ਜਿਹੜੇ ਜੋਸ਼ੀ ਗ੍ਰਿਫਤਾਰ ਕੀਤੇ ਨੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਅਸਲ ਕੀਤਾ ਜਾਊਗਾ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜ ਜਿਹੜੇ ਆ ਉਹ ਵੀ ਖੰਘਾਲੇ ਜਾਣਗੇ ਤੇ ਨਾਲ ਦੀ ਨਾਲ ਜਿਹੜੀ ਹੈਰਨ ਬਾਰਡਰ ਤੋਂ ਮਿਲੀ ਆ ਉਹ ਸਬੰਧੀ ਵੀ ਜਿਹੜੀ ਸਾਡੀ ਟੈਕਨੀਕਲ ਐਨਾਲਿਸਿਸ ਆ ਡੰਪ ਚੁੱਕਣਾ ਜਾਂ ਜਿਹੜੀ ਮੈਨੂਅਲ ਇਨਫੋਰਮੇਸ਼ਨ ਆ ਉਹਨੂੰ ਡਿਵੈਲਪ ਕਰਕੇ ਜਿਹੜੇ ਇਹਦੇ ਵਿੱਚ ਸ਼ਾਮਲ ਵਿਅਕਤੀ ਆ ਉਹਨਾਂ ਨੂੰ ਜਲਦੋ ਜਲਦ ਗ੍ਰਿਫਤਾਰ ਕੀਤਾ ਜਾਊਗਾ ਜੇ ਤੁਸੀਂ ਥੋੜੇ ਜਿਹਾ ਸਮੇਂ ਦੀ ਗੱਲ ਕਰੋ ਤੇ 101 ਬਟਾਲੀਅਨ ਤੇ 103 ਬਟਾਲੀਅਨ ਜਿਹੜੀ ਬੀਐਸਐਫ ਹੈ ਤੇ ਪੰਜਾਬ ਪੁਲਿਸ ਹੈ ਦੀ ਸਾਂਝੀ ਬਲਤਾਂ ਦਾ ਨਤੀਜਾ ਵੀ ਕਿਲੋਆਂ ਦੇ ਵਿੱਚ ਅਸੀਂ ਹਰ ਉਹਨਾਂ ਨੂੰ ਰਿਕਵਰ ਕਰ ਚੁੱਕੇ ਹਾਂ ਤੇ ਕਈ ਦਰਜਨਾਂ ਦੇ ਕਰੀਬ ਜਿਹੜੇ ਅਸੀਂ ਡਰੋਨ ਬਰਾਮਦ ਕਰ ਚੁੱਕੇ ਹਾਂ ਤੇ ਸਾਡੀ ਜਿਹੜੀ ਮੁਹਿੰਮ ਹੈ ਉਹ ਸਮਗਲਰਾਂ ਦੇ ਖਿਲਾਫ ਤੇ ਮਾੜੇ ਅੰਸਰਾਂ ਦੇ ਖਿਲਾਫ ਕਿਸੇ ਤਰ੍ਹਾਂ ਜਾਰੀ ਹੈ